ਫੇਸਬੁੱਕ ਤੇ ਅੰਨ੍ਹਾ ਪੈਸਾ, ਨੋ ਡਾਊਟ ਤੁਸੀਂ ਦੋ ਮਹੀਨਿਆਂ ਦੇ ਵਿੱਚ ਇੰਨੇ ਪੈਸੇ ਕਮਾਉਣ ਲੱਗ ਜਾਓਗੇ ਕਿ ਤੁਹਾਡੀ ਸਾਰੀ ਗਰੀਬੀ ਚੱਕੀ ਜਾਊਗੀ। ਪਰ ਧਿਆਨ ਦੇ ਨਾਲ ਸੁਣੋ ਕਿਹੜੀਆਂ ਚੀਜ਼ਾਂ ਕਰਨੀਆਂ, ਕਿਹੜੀਆਂ ਨਹੀਂ ਕਰਨੀਆਂ। ਅੱਜ ਦੇ ਦਿਨਾਂ ਦੇ ਵਿੱਚ YouTube ਨੂੰ Facebook ਪਿੱਛੇ ਛੱਡ ਚੁੱਕਿਆ ਏ ਅਰਨਿੰਗ ਦੇ ਮਾਮਲੇ ਦੇ ਵਿੱਚ, ਆਡੀਅੰਸ ਦੇ ਮਾਮਲੇ ਦੇ ਵਿੱਚ। ਫੇਸਬੁੱਕ ਤੇ ਮੈਚੁਰ ਆਡੀਅੰਸ ਆ, ਮੈਚੁਰ ਕਹਿ ਲਓ ਕਿ ਪੱਚੀ ਤੋਂ ਪੰਤਾਲੀ ਸਾਲ ਦੀ ਏਜ ਵਾਲੇ ਸਭ ਤੋਂ ਵੱਧ ਲੋਕ ਆ। ਤੁਸੀਂ ਪੰਜਾਬੀ ਦੇ ਵਿੱਚ ਸਮਾਜਿਕ ਸਿੱਖਿਆ ਬਾਰੇ ਵੀਡੀਓ ਬਣਾ ਸਕਦੇ ਆ, ਜਿਸ ਤਰ੍ਹਾਂ ਹਿੰਦੀ ਕ੍ਰੀਏਟਰ ਬਣਾਉਂਦੇ ਆ ਜਾਂ ਇੰਗਲਿਸ਼ ਬਣਾਉਂਦੇ ਆ, ਉਹਨਾਂ ਦੀਆਂ ਵੀਡੀਓ ਦੇਖ ਕੇ ਤੁਸੀਂ ਆਈਡੀਆ ਲੈ ਸਕਦੇ ਆ ਕਿ ਅਸੀਂ ਇਸ ਤਰ੍ਹਾਂ ਦੀਆਂ ਬਣਾਉਣੀਆਂ। ਕਿ ਫੇਸਬੁੱਕ ਤੋਂ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਕਈ ਰਿਐਕਸ਼ਨ ਵੀਡੀਓ ਵੱਲ ਚੱਲੇ ਜਾਂਦੇ ਆ, ਉਹਨਾਂ ਵਿੱਚ ਫੇਸ ਵੈਲਿਊ ਤਾਂ ਕੋਈ ਨਹੀਂ ਬਣਦੀਗੀ ਕਿ ਆਹ ਦੇਖੋ ਜੀ ਆਹ ਕੀ ਜੁਗਾੜ ਲਾਈ ਜਾਂਦਾ, ਆਹ ਦੇਖੋ ਜੀ ਆਹ ਕੀ ਹਾਦਸਾ ਹੋ ਗਿਆ, ਹਨਾ। ਜਾਂ ਤਾਂ ਤੁਸੀਂ ਇੱਕ ਨਿਊਜ਼ ਮਤਲਬ ਐਂਕਰ ਦੀ ਤਰ੍ਹਾਂ ਪੇਸ਼ ਆਓਗੇ, ਤੁਸੀਂ ਨਿਊਜ਼ ਦੱਸ ਰਹੇ ਆ, ਆਪਦੀ category news and media select ਕਰ ਲਵੋ। ਤਾਂ ਜਿਹੜੀ ਅੰਗੇਜਮੈਂਟ ਆ ਜਾਂ ਰੀਚ ਆ, ਉਹਦੇ ਵੱਲ ਬਹੁਤਾ ਧਿਆਨ ਦੇਣ ਦੀ ਲੋੜ ਨਹੀਂ ਹੁੰਦੀ। ਰੀਚ ਸਿਰਫ ਪਿਛਲੇ ਅਠਾਈ ਦਿਨਾਂ ਤੱਕ ਦੱਸਦੇ ਤੁਹਾਡੀ ਵੀਡੀਓ ਕਿੱਥੋਂ ਕੁ ਤੱਕ ਗਈ ਆ। ਗਲਤੀਆਂ ਤੁਸੀਂ ਕੀ ਨਹੀਂ ਕਰਨੀਆਂ, ਕੋਈ ਬਹੁਤ ਜ਼ਿਆਦਾ ਕੁਟਾਪਾ ਹੋ ਰਿਹਾ, ਕੋਈ ਬੱਚਾ ਨੰਗਾ ਹੈ, ਕੋਈ ਖੂਨ ਖਰਾਬਾ ਹੈ, ਕੋਈ ਕਿਸੇ ਧਰਮ ਦੇ ਖਿਲਾਫ ਬੋਲ ਰਿਹਾ ਗਾ, ਇਸ ਤਰ੍ਹਾਂ ਦੀਆਂ ਵੀਡੀਓ ਤੁਸੀਂ ਪੋਸਟ ਨਹੀਂ ਕਰਨੀਆਂ। ਫੇਸਬੁੱਕ ਤੁਹਾਨੂੰ ਬਹੁਤ ਪੈਸਾ ਦੇਊਗੀ, ਤੇਥੋਂ ਸਾਂਭਿਆ ਨਹੀਂ ਜਾਣਾਗਾ। ਦੇਖੋ ਲੋਕ ਮਾੜੇ ਤਰੀਕੇ ਦੱਸਦੇ ਆ, ਜਿਸ ਤਰ੍ਹਾਂ ਰਿਐਕਸ਼ਨ ਵੀਡੀਓ ਹੋ ਗਈਆਂ, ਜਿਸ ਤਰ੍ਹਾਂ ਕਹਿ ਲਓ ਫਿਲਮਾਂ ਦੇ ਕਲਿੱਪ ਪਾਉਂਦੇ ਆ, ਮੂਵੀ ਦੇ ਕਲਿੱਪ ਪਾ ਕੇ ਵਾਇਰਲ, ਬਹੁਤ ਪੈਸਾ ਬਣਦਾ ਉਹਦੇ ਵਿੱਚ, ਨੋ ਡਾਊਟ ਹੈ ਨਾ, ਮਿਲੀਅਨਸ ਦੇ ਵਿੱਚ ਚੱਲਦੀਆਂ। ਕੋਈ ਸੀਰੀਅਲ ਨੂੰ ਪਾਈ ਜਾਂਦਾ ਗਾ, ਕੋਈ ਕਪਿਲ ਸ਼ਰਮਾ ਦੇ ਸ਼ੋਅ ਪਾਈ ਜਾਂਦਾ, ਕੋਈ ਕ੍ਰਿਕਟ ਮੈਚ ਪਾਈ ਜਾਂਦਾ ਗਾ, ਠੀਕ ਹੈ। ਇਹ ਸਭ ਚੀਜ਼ਾਂ ਹੈਗੀਆਂ ਟੈਂਪਰੇਲੀ। ਜੇ ਤੁਸੀਂ ਸਹੀ ਤੋਂ ਆਪਣੀ ਫੇਸ ਵੈਲਿਊ ਚਾਹੁੰਦੇ ਆ, ਖੁਦ ਦੇ ਦਮ ਤੇ ਸੋਸ਼ਲ ਮੀਡੀਆ ਦਾ ਇਨਫਲੂਐਂਸਰ ਬਣਨਾ ਚਾਹੁੰਦੇ ਆ, ਇੱਕ ਚੰਗਾ ਵੀਡੀਓ ਕ੍ਰੀਏਟਰ ਬਣਨਾ ਚਾਹੁੰਦੇ ਆ, ਤਾਂ ਸਮਾਜਿਕ ਸਿੱਖਿਆ ਬਾਰੇ ਤੁਸੀਂ ਵੀਡੀਓ ਬਣਾ ਬਣਾ ਕੇ ਪਾਓ। ਜੇ ਤੁਹਾਡੀ ਟੀਮ ਦੇ ਵਿੱਚ ਔਰਤਾਂ ਸ਼ਾਮਲ ਹੋ ਸਕਣ, ਬੱਚੇ, ਬੁੱਢੇ, ਤਾਂ ਪੰਜ ਪੰਜ ਸੱਤ ਸੱਤ ਜਾਣੇ ਮਿਲ ਕੇ ਇੱਕ ਸਮਾਜ ਨੂੰ ਚੱਕਾ ਚੰਗਾ ਸੁਨੇਹਾ ਦੇਣ ਵਾਲੇ ਵੀਡੀਓ ਤੁਸੀਂ ਪਾਓਗੇ, ਉਹ ਸਭ ਤੋਂ ਵੱਧ ਚੱਲਣਗੇ। ਵੀਡੀਓ ਵਿੱਚ ਕੁਛ ਹੋਵੇ ਜਾਂ ਨਾ ਹੋਵੇ, ਜਿਹਦੇ ਵਿੱਚ ਚੱਲਦੇ ਫਿਰਦੇ ਸੀਨ ਹੁੰਦੇ ਆ, ਲੋਕ ਉਹ ਚੀਜ਼ ਨੂੰ ਖੜ੍ਹ ਕੇ ਵੇਖਦੇ ਆ। ਪਰ ਕਈ ਕਮੇਡੀ ਦੇ ਨਾਂ 'ਤੇ ਜਿਹੜੇ ਧੂਤੇ ਵਰਗੇ ਕਹਿ ਲਓ ਗੰਦ ਪਾਉਣ ਲੱਗ ਜਾਂਦੇ ਆ, ਅਸ਼ਲੀਲ ਗੱਲਾਂ ਕਰਨ ਲੱਗ ਜਾਂਦੇ ਆ, ਪ੍ਰੋਡਿਊਸਰ ਵਰਗੇ ਆ, ਉਹ ਚੀਜ਼ਾਂ ਨਾਲ ਤੁਹਾਡੇ ਫੋਲੋਵਰ ਹੋ ਜਾਣਗੇ। ਜਿਵੇਂ ਉਹ ਕੋਈ ਲੁਧਿਆਣੋਂ ਆ ਕੁੜੀ, ਕੋਈ ਸਰੀਰ ਦੀ ਨੁਮਾਇਸ਼ ਕਰਨ ਲੱਗ ਜਾਂਦੇ, ਜਿਨ੍ਹਾਂ ਨੂੰ ਬਾਹਲੀ ਤੇਜ਼ੀ ਹੋ ਜਾਂਦੀ ਆ ਅੰਦਰੋਂ ਵੀ ਛੇਤੀ ਪੈਸੇ ਆਉਣ ਸਾਨੂੰ, ਛੇਤੀ ਅਸੀਂ ਅਮੀਰ ਹੋ ਜਾਈਏ, ਚਾਹੇ ਕੋਈ ਵੀ ਗਲਤ ਕੰਮ ਕਰ ਲਈਏ। ਉਹ ਚੀਜ਼ਾਂ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਤੁਹਾਡੇ ਚੈਨਲ ਨੂੰ ਲੋਕਾਂ ਨੇ ਰਿਪੋਰਟਾਂ ਮਾਰ ਦੇਣੀਆਂ, ਜਾਂ ਫੇਸਬੁੱਕ ਨੇ ਆਟੋਮੈਟਿਕਲੀ ਤੁਹਾਡਾ ਜਿਹੜਾ ਰਿਐਕਸ਼ਨ ਵਾਲਿਆਂ ਨੂੰ, ਜਿਹੜੀ ਅੱਜ ਕੱਲ੍ਹ ਰੀਚ ਡਾਊਨ ਕਰ ਰਹੀ ਆ ਫੇਸਬੁੱਕ, ਓਰੀਜਨਲ ਵੀਡੀਓ ਨੂੰ ਬੜਾਵਾ ਦੇ ਰਹੀ ਆ। ਤੁਸੀਂ ਭਾਵੇਂ ਲੱਖਾਂ ਲੋਕਾਂ ਦੇ ਕੋਲ ਕਲਾਸਾਂ ਲੈਂਦੇ ਫਿਰੋ, ਫੇਸਬੁੱਕ ਦੀ ਸਿੰਪਲ ਜਿਹੀ ਗੱਲ ਆ, ਬਿਲਕੁਲ ਸਿੰਪਲ।
ਡੇਲੀ ਵੀਡੀਓ ਪੋਸਟ ਕਰਨੀ ਆ, ਤਿੰਨ ਤੋਂ ਪੰਜ ਮਿੰਟ ਦੀ ਲੌਂਗ ਵੀਡੀਓ, ਸ਼ਾਰਟ ਵੀਡੀਓ, ਹੋ ਸਕੇ ਤਾਂ ਸਟੋਰੀ ਵੀ ਪਾਉਣੀ ਆ। ਤੁਸੀਂ ਸਿਰਫ ਚਾਲੀ ਦਿਨ ਇਸ ਤਰ੍ਹਾਂ ਕਰੋ, ਆਟੋਮੈਟਿਕ ਤੁਹਾਡਾ ਚੈਨਲ ਭੱਜਿਆ ਜਾਊਗਾ, ਸਾਰੇ ਕ੍ਰਾਈਟੇਰੀਆ ਪੂਰੇ ਹੋ ਜਾਣਗੇ। ਤੁਸੀਂ ਮੇਨ ਤੁਹਾਡਾ ਕ੍ਰਾਈਟੇਰੀਆ ਹੈਗਾ ਐਨ ਸਟ੍ਰੀਮ ਐਡ ਦਾ, ਇਹਨੂੰ ਤੁਸੀਂ ਪਾਉਣਾ ਗਾ, ਇਹਨੂੰ ਹਾਸਲ ਕਰਨਾ, ਉਦੋਂ ਮੁੜ ਕੇ ਪੈਸੇ ਦੀ ਕਦੇ ਤੁਹਾਨੂੰ ਥੋੜ ਨਹੀਂ ਆਊਗੀ। ਪਰ ਮਾੜੇ ਕੰਮਾਂ ਨੂੰ ਜਿਵੇਂ ਕੁਝ ਕ੍ਰੀਏਟਰ ਪੈ ਜਾਂਦੇ ਆ, ਕਿਸੇ ਨਾਲ ਵਿਵਾਦ ਕਰ ਲਈਏ, ਕਿਸੇ ਨਾਲ ਲੜਾਈ ਪਾ ਲਈਏ, ਕਿਸੇ ਦੀ ਨਿੱਜੀ ਜ਼ਿੰਦਗੀ 'ਚ ਝਾਕਣ ਲੱਗ ਜਾਈਏ, ਕਿਸੇ ਔਰਤ 'ਤੇ ਤੂਹਮਤਾਂ ਲਾ ਦਈਏ, ਕਿਸੇ ਬੰਦੇ 'ਤੇ ਲਾ ਦਈਏ, ਉਹ ਆਪਸ ਵਿੱਚ ਕੋਈ ਧਰਮ ਦੀ ਲੜਾਈ ਕਰਨ ਲੱਗ ਜੇ, ਕੁਛ ਹੋਰ ਕਰਨ ਲੱਗ ਜਾਈਏ, ਇਹ ਕੰਮਾਂ ਦੇ ਵਿੱਚ ਪੈ ਕੇ ਤੁਹਾਡਾ ਪੇਜ ਵੀ ਖਰਾਬ ਹੋਣਾ ਗਾ ਅਤੇ ਤੁਹਾਨੂੰ ਬਣਨਾ ਵੀ ਕੱਖ ਨਹੀਂ ਹੈਗਾ ਗਾ। ਤਾਂ ਫੇਸਬੁੱਕ ਤੋਂ ਤੁਸੀਂ ਸਿੱਧੇ ਤੌਰ 'ਤੇ ਆਪਦੀ ਪਹਿਚਾਣ ਬਣਾਉਣੀ ਆ, ਆਪਦੇ ਆਪ ਨੂੰ ਵੈਰੀਫਾਈ ਕਰਨਾ ਗਾ। ਜਾਂ ਤਾਂ ਬਈ ਸਮਾਜਿਕ ਸਿੱਖਿਆ ਵਾਲੀਆਂ ਵੀਡੀਓ ਪਾਓ, ਜੇ ਤੁਸੀਂ ਨਿਊਜ਼ ਆ ਤਾਂ ਨਿਊਜ਼ ਦੱਸ ਕੇ ਲੋਕਾਂ ਨੂੰ ਚੰਗਾ ਮੈਸੇਜ ਦਿਓ। ਤੁਸੀਂ ਲੋਕਾਂ ਨੂੰ ਨੌਲੇਜ ਦੇ ਸਕਦੇ ਆ, ਤੁਹਾਡੇ ਕੋਲ ਨੌਲੇਜ ਆ, ਜ਼ਿੰਦਗੀ ਜਿਉਣ ਦਾ ਤਜਰਬਾ ਹੈ, ਸਿੱਖਿਆ ਹੈ, ਯੂਥ ਨੂੰ ਕਿਵੇਂ ਸਿੱਖਿਆ ਦੇ ਸਕਦੇ ਆ, ਉਹ ਵੀਡੀਓ ਤੁਸੀਂ ਪਾ ਸਕਦੇ ਆ। ਤੁਸੀਂ ਫੈਕਟ ਵੀਡੀਓ ਪਾ ਸਕਦੇ ਆ, ਫੈਕਟ ਦੱਸੋ ਡੇਲੀ 'ਚ ਤਿੰਨ ਜਾਂ ਚਾਰ ਜਾਂ ਪੰਜ, ਉਹ ਵੀਡੀਓ ਬਹੁਤ ਚੱਲਣਗੀਆਂ। ਸਮਾਜ ਦੇ ਵਿੱਚ ਹੋ ਰਹੇ ਗਲਤ ਕੰਮਾਂ ਨੂੰ ਸਹੀ ਕਿਵੇਂ ਕਰਨਾ, ਉਹਨਾਂ ਬਾਰੇ ਤੁਸੀਂ ਦੱਸੋ। ਤਾਂ ਜਿਹੜੇ ਚੰਗੇ ਲੋਕ ਆ, ਚੰਗੀ ਆਡੀਅੰਸ ਆ, ਤੁਹਾਡੇ ਨਾਲ ਹੌਲੀ ਹੌਲੀ ਉਹ ਜੁੜਦੀ ਜਾਣੀ ਆ। ਪਰ ਬੁਰੇ ਕੰਮਾਂ ਵੱਲ ਮੈਂ ਤੁਹਾਨੂੰ ਕਦੇ ਵੀ ਸਲਾਹ ਨਹੀਂ ਦੇਊਂਗਾ। ਨੋ ਡਾਊਟ ਉਹ ਚੀਜ਼ ਨਾਲ ਪੈਸੇ ਬਣ ਵੀ ਜਾਣਗੇ, ਪਰ ਉਹਦੇ ਲਈ ਤੁਸੀਂ ਇੱਕ ਡਾਰਕ ਸਾਈਡ ਆ, ਤੁਸੀਂ ਆਪਦਾ ਅੱਡ ਤੁਸੀਂ ਰੱਖ ਸਕਦੇ ਆ, ਕੋਈ ਅੱਡ ਹੀ ਫੋਨ ਹੋਵੇ, ਠੀਕ ਹੈ, ਅੱਡ ਹੀ ਤੁਹਾਡੀ I D ਹੋਵੇ। ਜੇ ਤੁਸੀਂ ਮੂਵੀ ਕਲਿੱਪ ਪਾ ਕੇ, ਇੱਕ ਇਹ ਧਾਂਦਲੀ ਕਰਨ ਵਾਲਾ ਕੰਮ ਆ ਫੇਸਬੁੱਕ ਦੇ ਨਾਲ, ਚੋਰੀ ਕਹਿ ਲਓ, ਚੋਰੀ ਦੇ ਨਾਲ ਪੈਸਾ ਕੱਢਣਾ ਗਾ, ਮੂਵੀਆਂ ਪਾ ਕੇ, ਹਾਲੀਵੁੱਡ ਫਿਲਮਾਂ ਦੇ ਸੀਨ, ਬਾਲੀਵੁੱਡ ਫਿਲਮਾਂ ਦੇ ਸੀਨ, ਤਾਮਿਲ ਫਿਲਮਾਂ ਦੇ ਸੀਨ, ਕਮੇਡੀ ਸ਼ੋਅ, ਰੈਸਲਿੰਗ ਵਗੈਰਾ ਵਗੈਰਾ ਤੋਂ, ਇਹਨਾਂ ਤੋਂ ਬੜੇ ਪੈਸੇ ਬਣ ਜਾਂਦੇ ਆ। ਪਰ ਇਹ ਪੇਜ ਜਦੋਂ ਇੱਕ ਵਾਰੀ ਡੈੱਡ ਹੋ ਜਾਂਦਾ, ਦੁਬਾਰਾ ਚੱਲਦੇ ਨਹੀਂ ਹੁੰਦੇ ਗੇ। ਜੈਨੂਅਨ ਕੰਮ ਤੁਸੀਂ ਕਰਨਾ ਤਾਂ ਨਾਲ ਆਪਦਾ ਜੈਨੂਅਨ ਕੰਮ ਜ਼ਰੂਰ ਕਰੋ, ਜਿਹਦੇ ਵਿੱਚ ਤੁਹਾਡੀ ਸਹੀ ਪਹਿਚਾਣ ਹੋਵੇ। ਤਾਂ ਫੇਸਬੁੱਕ ਬਾਰੇ ਤੁਹਾਨੂੰ ਕੋਈ ਵੀ ਡਾਊਟ ਆ, ਮੋਨੋਟਾਈਜ਼ ਕਿਉਂ ਨਹੀਂ ਹੋ ਰਿਹਾ, ਰਿਵਿਊ ਦੇ ਵਿੱਚ ਕਿਵੇਂ ਪਿਆ, ਕੋਈ ਕੰਟੈਂਟ ਪਾਲਿਸੀ ਆ, ਕਮਿਊਨਿਟੀ ਸਟੈਂਡਰਡ ਦੀ ਪ੍ਰੋਬਲਮ ਆ, ਡੇਂਜਰਸ ਇੰਡੀਵਿਜੂਅਲ ਦੀ ਪ੍ਰੋਬਲਮ ਆ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਆ ਫੇਸਬੁੱਕ ਬਾਰੇ, ਜਾਂ ਤੁਸੀਂ ਕਸਟਮਰ ਕੇਅਰ ਨਾਲ ਗੱਲ ਨਹੀਂ ਕਰ ਪਾ ਰਹੇ, ਜਾਂ ਤੁਹਾਡੀ ਰੀਚ ਨਹੀਂ ਗਰੋ ਹੋ ਰਹੀ, ਆਡੀਅੰਸ ਨਹੀਂ ਆ ਰਹੀ, ਨੋਨ ਫੋਲੋਅਰ ਵੱਧ ਆ, ਫੋਲੋਅਰ ਘੱਟ ਆ, ਤਾਂ ਕਿਸੇ ਵੀ ਤਰ੍ਹਾਂ ਦੇ ਸਵਾਲ ਆ, ਨੋ ਡਾਊਟ ਕਮੈਂਟ ਦੇ ਵਿੱਚ ਥੱਲੇ ਲਿਖੋ। ਇੱਕ ਗਰੁੱਪ ਬਣਾਇਆ ਗਿਆ ਹੈ ਸਾਡੇ ਵੱਲੋਂ, ਜਿੱਥੇ ਹਰ ਇੱਕ ਦੀ ਹੈਲਪ ਕੀਤੀ ਜਾਂਦੀ ਆ ਫ੍ਰੀ ਆਫ ਕੋਸਟ, ਕਿਸੇ ਤੋਂ ਕੋਈ ਪੈਸੇ ਦੀ ਡਿਮਾਂਡ ਨਹੀਂ, ਕੁਛ ਨਹੀਂ ਹੈਗੇ। ਅੱਜ ਕੱਲ੍ਹ ਬੇਰੁਜ਼ਗਾਰੀ ਆਪਾਂ ਨੂੰ ਪਤਾ ਪੰਜਾਬ ਦੇ ਵਿੱਚ, ਤਾਂ ਜੇ ਆਪਾਂ ਨੂੰ ਇਸ ਤਰ੍ਹਾਂ ਫੇਸਬੁੱਕ ਤੋਂ ਪੈਸਾ ਮਿਲ ਸਕਦਾ ਤਾਂ ਸਾਰੇ ਇੱਕ ਦੂਜੇ ਕੋਲ ਇੱਕ ਦੂਜੇ ਦਾ ਗਿਆਨ ਨੂੰ ਵੰਡੋ, ਜਿਹਦੇ ਜਿਹਦੇ ਕੋਲ ਜਿਹੜੀ ਜਿਹੜੀ ਜਾਣਕਾਰੀ ਆ ਉਹ ਇੱਕ ਦੂਜੇ ਨਾਲ ਸ਼ੇਅਰ ਕਰੋ, ਸਾਰਿਆਂ ਨੂੰ ਮਿਲ ਕੇ ਅੱਗੇ ਵਧਾਓ।
ਬਹੁਤ ਲੋਕ, ਦੁਨੀਆ ਬਹੁਤ ਪੈਸੇ ਬਣਾ ਰਹੀ ਆ, ਕਿਉਂਕਿ ਹੋਰ ਕੰਮਾਂ ਦੇ ਵਿੱਚ ਤੁਸੀਂ ਕਿੰਨਾ ਵੀ ਕਿੰਨੀ ਵੀ ਮਿਹਨਤ ਮਾਰ ਲਓ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਇੱਥੇ ਕਿੰਨਾ ਕੁ ਦਸ ਪੰਦਰਾਂ ਹਜ਼ਾਰ ਤੋਂ ਵੱਧ ਕੋਈ ਪੈਸਾ ਨਹੀਂ ਦਿੰਦਾ ਗਾ। ਤਾਂ ਜੇ ਤੁਹਾਡੇ ਵਿੱਚ ਕ੍ਰੀਏਟੀਵਿਟੀ ਹੈਗੀ ਆ, ਤੁਸੀਂ ਕਮੇਡੀ ਕਰ ਸਕਦੇ ਆ, ਤੁਸੀਂ ਫਨੀ ਵੀਡੀਓ ਬਣਾ ਸਕਦੇ ਆ, ਪਰ ਉਹਦੇ ਵਿੱਚ ਹੈਲਦੀ ਸਿੱਖਿਆ ਹੋਵੇ, ਕੋਈ ਮਾੜੀਆਂ ਹਰਕਤਾਂ ਨਾ ਹੋਣ, ਕੋਈ ਨੰਗੇਜਪੁਣਾ ਨਾ ਹੋਵੇ ਜਿਵੇਂ ਉਹ ਪ੍ਰੋਡਿਊਸਰ ਕਰਦੇ ਆ, ਸਮਾਜ ਨੂੰ ਗਲਤ ਮੈਸੇਜ ਵਾਲੀਆਂ ਨਾ, ਉਹਦੇ ਵਿੱਚ ਤੁਸੀਂ ਕਿਸੇ ਨਾ ਕਿਸੇ ਦਿਨ ਪ੍ਰੋਬਲਮ ਦੇ ਵਿੱਚ ਫਸੋਗੇ ਹੀ ਫਸੋਗੇ। ਤਾਂ ਕਿਸੇ ਨੂੰ ਕੋਈ ਡਾਊਟ ਹੋਵੇ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ। ਜਿੰਨੇ ਲੋਕ ਆਪਣੇ ਨਾਲ ਜੁੜਨਗੇ, ਇਕੱਠੇ ਹੋਣਗੇ, ਇਕੱਠਾ ਗਰੁੱਪ ਬਣਾਇਆ ਹੋਇਆ ਹੈ, ਇੱਕ ਦੂਜੇ ਦੀ ਜਾਣਕਾਰੀ ਮਿਲੂਗੀ, ਕਿਸੇ ਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਊਗੀ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ ਪ੍ਰੋਜੈਕਟ ਵਿਜ਼ਡਮ। ਫੋਲੋ ਕਰ ਲਿਓ ਇਹ ਪੇਜ ਨੂੰ। ਅੱਗੇ ਵੀ ਫੇਸਬੁੱਕ ਬਾਰੇ ਜੋ ਵੀ ਜਿਹੜੀ ਡੀਪ ਜਾਣਕਾਰੀ, ਜਿਹੜੀ ਬਰੀਕ ਜਾਣਕਾਰੀ ਹੁੰਦੀ ਆ, ਜਿਹੜੀ ਕਦੇ ਤੁਹਾਨੂੰ ਭਾਲਿਆ ਨਹੀਂ ਲੱਭਦੀ ਕਿ ਆਹ ਸਮੱਸਿਆ ਦਾ ਕੀ ਹੱਲ ਕਰੀਏ, ਉਹ ਅਸੀਂ ਤੁਹਾਨੂੰ ਕਰਕੇ ਦੇਵਾਂਗੇ ਮੁਫਤ ਦੇ ਵਿੱਚ। ਠੀਕ ਹੈ ਜੀ, ਮਿਲਦੇ ਨੈਕਸਟ ਵੀਡੀਓ ਦੇ ਵਿੱਚ।